ਸਤਿ ਸ਼੍ਰੀ ਅਕਾਲ ਜੀ।
ਮਹਾਰਾਜ।
Sorry ਜੀ, sorry, sorry.
ਸਤਿਕਾਰਯੋਗ ਸੀਐਲਪੀ ਦੇ ਲੀਡਰ ਸਰਦਾਰ ਬਾਜਵਾ ਸਾਹਿਬ, ਤਮਾਮ ਅੱਜ ਜਿਹੜੇ ਲੀਡਰ ਸਾਹਿਬਾਨ ਅਸੀਂ ਇਕੱਠੇ ਹੋਏ ਸੀ, ਹਰੀਸ਼ ਚੌਧਰੀ ਜੀ ਸਾਡੇ ਆਬਜ਼ਰਵਰ ਹੈ ਜਿਨ੍ਹਾਂ ਨੇ 2 ਦਿਨ ਦੇ ਇੱਥੇ ਬੈਠੇ ਨੇ। ਸੋ ਤਮਾਮ ਚਰਚਾ ਤੋਂ ਬਾਅਦ ਸਭ ਨੇ ਇਹ ਸਹਿਮਤੀ ਜਤਾਈ ਹੈ ਕਿ ਜੋ ਹਾਈ ਕਮਾਂਡ ਫੈਸਲਾ ਕਰੇਗੀ। ਹਾਲਾਂਕਿ ਮੈਂ ਬਾਜਵਾ ਸਾਹਿਬ ਔਰ ਹਰੀਸ਼ ਚੌਧਰੀ ਜੀ ਨੇ ਇਹ ਵੀ ਗੱਲ ਕਹੀ ਹੈ ਕਿ ਤੁਸੀਂ ਆਪਣਾ ਫੈਸਲਾ ਲੈਣ ਦੇ ਆਪ ਤੁਸੀਂ ਇਹ ਹੱਕ ਰੱਖਦੇ ਹੋ। ਅਗਰ ਕੋਈ ਤੁਹਾਡਾ ਕੋਈ ਫੈਸਲਾ ਹੈਗਾ, ਉਹ ਕਿਰਪਾ ਕਰਕੇ ਤੁਸੀਂ ਦੱਸ ਸਕਦੇ ਹੋ ਜਾਂ ਮੈਨੂੰ ਵੀ ਇਕੱਲੇ ਮਿਲ ਕੇ ਦੱਸ ਸਕਦੇ ਹੋ, ਲੇਕਿਨ ਇੱਕ ਵਾਰੀ ਤੁਸੀਂ ਆਪਦਾ ਸਮਰਥਨ ਦੇਣ ਤੋਂ ਬਾਅਦ ਜਾਂ ਇਹ ਗੱਲ ਕਹਿਣ ਤੋਂ ਬਾਅਦ ਕਿ ਹਾਈ ਕਮਾਂਡ ਫੈਸਲਾ ਕਰੇਗੀ ਜੋ ਵੀ ਕਰੇਗੀ, ਤਾਂ ਫਿਰ ਤੁਸੀਂ ਆਪਣੀ ਰਾਏ ਨਹੀਂ ਦੇ ਸਕਦੇ। ਹੁਣ ਰਾਏ ਦੇ ਸਕਦੇ ਹੋ। ਲੇਕਿਨ ਸਭ ਦਾ ਇੱਕੋ ਫੈਸਲਾ ਸੀ, ਯੂਨੈਨੀਮਸਲੀ ਉਹਨਾਂ ਨੇ ਹੱਥ ਖੜੇ ਕੀਤੇ ਕਿ ਨਹੀਂ, ਜੋ ਹਾਈ ਕਮਾਂਡ ਫੈਸਲਾ ਕਰੇਗੀ, ਦਿੱਲੀ ਤੋਂ ਜੋ ਫੈਸਲਾ ਹੋਏਗਾ ਉਹ ਸਾਨੂੰ ਮਨਜ਼ੂਰ ਹੋਏਗਾ। ਔਰ ਅਸੀਂ ਵੀ ਉਹਨਾਂ ਦਾ ਧੰਨਵਾਦ ਕੀਤਾ, ਮੈਂ ਤੇ ਬਾਜਵਾ ਸਾਹਿਬ ਹੋਰਾਂ ਨੇ, ਔਰ ਨਾਲ ਦੀ ਨਾਲ ਵਿਸ਼ਵਾਸ ਵੀ ਜਤਾਇਆ ਕਿ ਜੋ ਤੁਹਾਡਾ ਸਾਰਿਆਂ ਦੀ ਰਾਏ ਦੇ ਮੁਤਾਬਕ ਜਾਂ ਜੋ ਫੈਸਲਾ ਵੀ ਹੋਏਗਾ ਉਹ ਅੰਮ੍ਰਿਤਸਰ ਦੇ ਲੋਕਾਂ ਦੇ ਵਾਸਤੇ, ਅੰਮ੍ਰਿਤਸਰ ਦੀ ਕਾਰਪੋਰੇਸ਼ਨ ਦੇ ਵਾਸਤੇ ਔਰ ਤੁਹਾਡੇ ਹੱਕ ਦੇ ਵਾਸਤੇ ਹੋਏਗਾ ਕਾਂਗਰਸ ਦੇ।
ਜੀ, ਪਰ ਕਾਰਨ ਕੀ ਹੈ ਕਿ ਹਾਈ ਕਮਾਂਡ ਤੇ ਜਾਣ ਦੀ ਕਿਉਂ ਲੋੜ ਪਈ? ਕਿ ਧੜੇਬੰਦੀ ਜ਼ਿਆਦਾ ਇਸ ਕਰਕੇ?
ਨਹੀਂ ਜੀ, ਇਹ ਸਾਡਾ ਕੋਈ ਧੜੇਬੰਦੀ ਨਹੀਂ ਇੱਥੇ ਕਿਸੇ ਪ੍ਰਕਾਰ ਦੀ। ਅਗਰ ਧੜੇਬੰਦੀ ਹੋਵੇ, ਤੁਸੀਂ ਦੇਖੋ ਕਿ 40 ਤੋਂ ਅਸੀਂ 41 ਹੋ ਗਏ। ਜੇ ਧੜੇਬੰਦੀ ਹੁੰਦੀ ਤਾਂ ਹੁਣ ਅੱਧੇ ਹੋ ਜਾਂਦੇ। ਔਰ ਸਭ ਨੇ ਹੱਥ ਖੜੇ ਕਰਕੇ, ਸਾਰਿਆਂ ਨੇ ਦਸਤਖਤ ਕਰਕੇ ਇਹ ਗੱਲ ਕਹੀ ਹੈ ਕਿ ਸਾਨੂੰ ਬਹੁਤ ਸਾਰੀਆਂ ਕੋਸ਼ਿਸ਼ਾਂ ਤੇ ਬਹੁਤ ਸਾਰੇ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਅਸੀਂ ਗੁਰੂ ਦੀ ਨਗਰੀ ਦੇ ਉਹ ਬਾਸ਼ਿੰਦੇ ਹਾਂ ਕਿ ਜੋ ਕਹਿਤਾ ਸੋ ਕਹਿਤਾ। ਅਸੀਂ ਸਾਰੇ ਪਾਰਟੀ ਦੇ ਨਾਲ ਹਾਂ ਔਰ ਜੋ ਵੀ ਪਾਰਟੀ ਫੈਸਲਾ ਲਏਗੀ, ਨੈਚੁਰਲੀ ਇਹ ਪਾਰਟੀ ਨੇ ਫੈਸਲਾ ਮੌਕੇ ਤੇ ਦੱਸਣਾ ਹੈ, ਪਹਿਲਾਂ ਥੋੜੀ ਐਲਾਨ ਕਰ ਦੇਣਾ। ਉਹਦੀ ਰਾਏ ਹੋਣੀ ਹੈ, ਹਾਈ ਕਮਾਂਡ ਨੂੰ ਵੀ ਇਤਲਾਹ ਦੇਣੀ ਹੈ, ਕਿਉਂਕਿ ਹਰ ਚੀਜ਼ ਜਿਹੜੀ ਅਸੀਂ ਕੋਈ ਵੀ ਚੀਜ਼ ਛੋਟੀ ਤੋਂ ਛੋਟੀ ਕਰਦੇ ਹਾਂ, ਸਾਡੀ ਰਾਸ਼ਟਰੀ ਪਾਰਟੀ ਹੈ, ਅਸੀਂ ਉਹਨਾਂ ਨੂੰ ਇਤਲਾਹ ਦਿੰਦੇ ਹਾਂ। ਬੇਸ਼ੱਕ ਉਹ ਫੈਸਲਾ ਸਾਡੇ ਮੁਤਾਬਕ ਹੀ ਕਰਨ, ਜੋ ਬਾਜਵਾ ਸਾਹਿਬ ਕਹਿਣਗੇ ਜਾਂ ਕੋਈ ਹੋਰ ਸਾਥੀ ਕਹੇਗਾ ਸਾਡਾ, ਉਹਨਾਂ ਦੇ ਮੁਤਾਬਕ ਹੋਣ, ਲੇਕਿਨ ਰਾਏ ਦੱਸਣੀ ਜਾਂ ਉਹਨਾਂ ਨੂੰ ਗੱਲ ਦੱਸਣੀ, ਇਹ ਸਾਡਾ ਫਰਜ਼ ਬਣਦਾ। ਇਹ ਧੜੇਬੰਦੀ ਨਹੀਂ, ਇਹ ਡੈਮੋਕ੍ਰੇਸੀ ਹੈ ਪਾਰਟੀ।
ਪਰ ਆਮ ਆਦਮੀ ਪਾਰਟੀ ਵਿੱਚ ਗੱਲ ਕਰੀਏ, 24 ਤੋਂ 34 ਕੌਂਸਲਰ ਕਹਿ ਰਹੇ, ਦਾਅਵਾ ਕਰ ਰਹੇ ਨੇ ਵੀ ਹੁਣ 34
ਦਾਅਵਾ ਕਰ ਰਹੇ ਨੇ, ਕਹਿੰਦੇ ਜੀ ਸਾਡੇ ਕੋਲ ਹੈ।
ਚਲੋ ਜੀ, ਉਹਨਾਂ ਨੇ ਸਰਕਾਰ ਹੈ ਉਹਨਾਂ ਦੀ, ਸਾਰਾ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਹੈ, ਸਾਰੇ ਜਿਹੜੇ ਅਫਸਰ ਸਾਹਿਬਾਨ ਨੇ ਛੋਟੇ ਤੋਂ ਲੈ ਕੇ ਵੱਡੇ ਤੱਕ ਇਸ ਕੋਸ਼ਿਸ਼ 'ਚ ਲੱਗੇ ਹੋਏ ਨੇ ਕਿ ਸਾਨੂੰ ਕਿਵੇਂ ਨਾ ਕਿਵੇਂ ਕੌਂਸਲਰ ਤੋੜ ਕੇ ਦਿਓ। ਐਵੇਂ ਕੋਸ਼ਿਸ਼ਾਂ ਹੋ ਰਹੀਆਂ ਦੂਜੇ ਸ਼ਹਿਰਾਂ ਦੇ ਵਿੱਚ, ਲੇਕਿਨ ਹਜੇ ਤੱਕ ਸਾਨੂੰ ਅੰਮ੍ਰਿਤਸਰ ਤੋਂ ਅਗਰ ਬਹੁ ਗਿਣਤੀ ਦੀ ਗੱਲ ਕਰੀਏ ਤਾਂ 41 ਬੰਦੇ ਸਾਡੇ ਖੜੇ ਹੈ ਔਰ ਅੱਜ ਜਿਹੜੇ ਇਸ ਮੀਟਿੰਗ 'ਚ ਵੀ ਉਪਸਥਿਤ ਸਨ, ਪਹਿਲਾਂ ਮੈਂ ਤੇ ਬਾਜਵਾ ਸਾਹਿਬ ਨੇ ਜਦੋਂ ਮੀਟਿੰਗ ਕੀਤੀ ਸੀ ਉੱਥੇ ਵੀ ਉਪਸਥਿਤ ਸੀ। ਸੋ ਮੈਨੂੰ ਪੂਰਨ ਉਮੀਦ ਹੈ ਕਿ ਅਸੀਂ ਜਿਹੜਾ ਅੰਮ੍ਰਿਤਸਰ ਦਾ ਜਿਹੜਾ ਮੇਅਰ ਹੈ ਉਹ ਕਾਂਗਰਸ ਪਾਰਟੀ ਦਾ।
ਅੱਛਾ, ਦਿਲ ਦੀ ਗੱਲ ਦੱਸੋ, ਕਿਹਨੂੰ ਤੁਸੀਂ ਕਿਹਦਾ ਨਾਮ ਰਿਕਮੈਂਡ ਕੀਤਾ ਜੀ?
ਦੇਖੋ ਜੀ, ਇੱਕ ਗੱਲ ਮੈਂ ਤੁਹਾਨੂੰ ਬਹੁਤ ਵਿਸਤਾਰ ਨਾਲ ਦੱਸਣਾ ਚਾਹੁੰਦਾ ਹਾਂ। ਕਈ ਵਾਰੀ ਲੀਡਰਾਂ ਦੇ ਵਿੱਚ ਇਹ ਬੜੀ ਹੁੰਦੀ ਹੈ ਕਿ ਬਾਜਵਾ ਸਾਹਿਬ ਕਿਸੇ ਨੂੰ ਚਾਹੁੰਦੇ ਆ, ਰਾਜਾ ਵੜਿੰਗ ਕਿਸੇ ਨੂੰ ਚਾਹੁੰਦਾ ਹੈ, ਫਲਾਣੇ। ਪਹਿਲੀ ਗੱਲ ਤਾਂ ਅਸੀਂ ਦੋਨੋਂ ਕਿਸੇ ਨੂੰ ਨਹੀਂ ਚਾਹੁੰਦੇ, ਅਸੀਂ ਸਾਰਿਆਂ ਨੂੰ ਚਾਹੁੰਦੇ ਹਾਂ। ਦੂਸਰੀ ਗੱਲ, 100% ਔਨ ਮੈਰਿਟ ਜਦੋਂ ਫੈਸਲਾ ਆਏਗਾ, ਤੁਸੀਂ ਇਹ ਕਹੋਗੇ ਕਿ ਇਹ ਯੂਨੈਨਿਮਸ ਫੈਸਲਾ ਹੋਇਆ ਹੈ, ਇਹ ਨਾ ਬਾਜਵਾ ਸਾਹਿਬ ਨੇ ਨਾ ਕਿਸੇ ਹੋਰ ਨੇ, ਕਿਉਂਕਿ ਸਾਡੀ ਰਾਏ ਤਾਂ ਇਹ ਹੈ ਕਿ ਜੋ ਫੈਸਲਾ ਸਾਹਮਣੇ ਕਾਉਂਸਲਰਸ ਦਾ ਫੈਸਲਾ ਹੈ, ਉਹਦੇ ਮੁਤਾਬਕ ਫੈਸਲਾ ਲਿਆ।
ਦਾਅਵੇਦਾਰੀ ਕਿੰਨੇ ਲੋਕਾਂ ਨੇ ਜਤਾਈ ਹੈ?
ਇਸ ਤਰ੍ਹਾਂ ਕੋਈ ਨਹੀਂ ਜੀ, ਤਿੰਨ ਚਾਰ ਲੋਕਾਂ ਦੇ ਨਾਮ ਜਿਹੜੇ ਹੈ ਅਸੀਂ ਸੁਣਨ ਚ ਆਏ ਆ। ਉਹਨਾਂ ਨੇ ਆਪ ਸਾਨੂੰ ਕਿਸੇ ਨੇ ਨਹੀਂ ਕਿਹਾ ਕਿ ਮੈਂ ਦਾਅਵੇਦਾਰ ਹੈਗਾ, ਲੇਕਿਨ ਤਿੰਨ ਚਾਰ ਲੋਕਾਂ ਦੇ ਨਾਮ ਦੂਸਰੇ ਸਾਥੀਆਂ ਤੋਂ ਸੁਣਨ ਚ ਮਿਲੇ ਕਿ ਇਹ ਲੋਕ ਮੇਅਰ ਦੇ ਇੱਛਕ ਹੈਗੇ। ਅਦਰਵਾਈਜ਼ ਕਿਸੇ ਨੇ ਸਾਨੂੰ ਆਪ ਆ ਕੇ ਨਹੀਂ ਕਿਹਾ ਕਿ ਜੀ ਮੈਨੂੰ ਮੇਅਰ ਬਣਾਇਆ।
ਪਰ ਬਾਕੀ ਸ਼ਹਿਰਾਂ 'ਚ ਅਨਾਉਂਸ ਕਰ ਦਿੱਤਾ ਮੇਅਰ ਦੇ ਨਾਮ, ਜਿਸ ਤਰ੍ਹਾਂ ਜਲੰਧਰ ਵੀ ਕਿਉਂਕਿ ਨੋਟੀਫਿਕੇਸ਼ਨ ਕਰਤੀ, ਸਰ ਅੰਮ੍ਰਿਤਸਰ ਹੀ ਰਹਿ ਗਿਆ।
ਇੱਥੇ ਨੋਟੀਫਿਕੇਸ਼ਨ ਨਹੀਂ ਹੋਇਆ ਜੀ, ਕੋਈ ਗੱਲ ਨਹੀਂ, ਜਦੋਂ ਇਸ ਤਰ੍ਹਾਂ ਦੀ ਸਥਿਤੀ ਆਏਗੀ ਉਦੋਂ ਅਸੀਂ ਵੀ ਆਪਦਾ ਕੈਂਡੀਡੇਟ ਜਿਹੜਾ ਹੋਏਗਾ ਬਾਈ ਦਾ ਟਾਈਮ, ਇਹ ਤਾਂ ਹੀ ਤਮਾਮ ਮੀਟਿੰਗਾਂ ਤਦ ਹੀ ਚੱਲ ਰਹੀਆਂ ਕਿ ਲੋਕਾਂ ਦੇ ਵਿਚਾਰ ਲੈ ਲਏ ਜਾਣ, ਲੀਡਰਾਂ ਸਾਹਿਬਾਨਾਂ ਦੇ ਵਿਚਾਰ ਲੈ ਲਏ ਜਾਣ, ਫਿਰ ਸਾਰੀ ਗੱਲ ਦੀ ਜਾਣਕਾਰੀ ਹਾਈ ਕਮਾਂਡ ਨੂੰ ਦੇ ਕੇ ਤੇ ਅਸੀਂ ਫੈਸਲਾ ਸੁਣਾ ਦਿੱਤਾ ਜਾਏ।
ਅੱਜ ਦੀ ਮੀਟਿੰਗ ਤੋਂ ਬਾਅਦ ਧੜੇਬੰਦੀ ਖਤਮ ਹੋ ਜਾਏਗੀ ਜੀ ਕਾਂਗਰਸ ਦੀ?
ਯਾਰ ਧੜੇ, ਪਲੀਜ਼, ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਚਾਹੁੰਦਾ ਪੱਤਰਕਾਰ ਸਾਥੀਆਂ ਨੂੰ, ਤੁਹਾਨੂੰ ਕਿਸ ਤਰ੍ਹਾਂ ਪਤਾ ਕਿ ਧੜੇਬੰਦੀ ਹੈ ਬ੍ਰਦਰ?
ਸਰ,
ਤੁਹਾਨੂੰ ਲੱਗਿਆ ਕੋਈ ਧੜੇਬੰਦੀ ਅੱਜ?
ਬਿਲਕੁਲ।
ਮੈਨੂੰ ਤੁਸੀਂ ਨਾ, ਨਾ, ਨਾ।
ਦੀ ਮੀਟਿੰਗ ਵਿੱਚ 23 ਕੌਂਸਲਰ ਪਹੁੰਚਦੇ ਨੇ,
ਸਰ ਮੇਰੀ ਨਾ ਨਾ ਮੇਰੀ ਬੇਨਤੀ ਹੈ ਤੁਹਾਨੂੰ ਬ੍ਰਦਰ, ਹੱਥ ਜੋੜ ਕੇ ਪੂਰਨ ਬੇਨਤੀ ਹੈ, ਉਹਨਾਂ ਸਾਥੀਆਂ ਨੂੰ ਖਾਸ ਕਰਕੇ ਬੇਨਤੀ ਹੈ ਜਿਹੜੇ ਜਾਣਬੁੱਝ ਕੇ ਕਾਂਗਰਸ ਦੇ ਵਿੱਚ ਹਮੇਸ਼ਾ ਧੜੇਬੰਦੀ ਦੀ ਗੱਲ ਕਰਕੇ। ਇੱਕ ਮਿੰਟ ਸੁਣ ਲਓ, ਤੁਸੀਂ ਅੱਜ ਤੋਂ 20 ਦਿਨ ਪਹਿਲਾਂ ਮੀਟਿੰਗ ਦੀ ਤਾਂ ਗੱਲ ਕਰ ਰਹੇ ਹੋ, ਉਸ ਤੋਂ ਬਾਅਦ ਦੋ ਮੀਟਿੰਗਾਂ ਹੋ ਗਈਆਂ। ਇੱਕ ਮਿੰਟ, ਅੱਜ ਦੀ ਮੀਟਿੰਗ ਤੇ ਇਸ ਤੋਂ ਬਾਅਦ ਜਦੋਂ ਮੈਂ ਤੇ ਬਾਜਵਾ ਸਾਹਿਬ ਆਏ ਸੀ ਉਸ ਮੀਟਿੰਗ ਦੀ ਗੱਲ ਕਰੋ। ਦੋਨਾਂ ਮੀਟਿੰਗਾਂ ਦੇ ਵਿੱਚ 41 ਦੇ 41 ਲੋਕਾਂ ਨੇ ਸਾਨੂੰ ਕਿਹਾ ਕਿ ਅਸੀਂ ਕਾਂਗਰਸ ਪਾਰਟੀ ਜੋ ਬਾਜਵਾ ਸਾਹਿਬ ਹਾਈ ਕਮਾਂਡ ਫੈਸਲਾ ਲਏਗੀ ਅਸੀਂ ਉਹਦੇ ਨਾਲ। ਫਿਰ ਤੁਸੀਂ ਧੜੇਬੰਦੀ, ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਧੜੇਬੰਦੀ ਨਾ ਹੈ।
ਅਕਸਰ ਇਹੀ ਸੁਣਿਆ ਮਿਲਦਾ ਸਰ ਅਕਸਰ ਇਹੀ
ਓਕੇ, ਪੰਜ ਜਿਹੜੇ ਬਾਕੀ ਰਿਮੇਨਿੰਗ ਰਹਿੰਦੇ ਆ।
ਹਾਂਜੀ,
ਪੰਜ ਜਿਹੜੇ ਬਹੁਮਤ ਨੂੰ ਲੈ ਕੇ ਪੰਜ ਜਿਹੜੇ ਪਿੱਛੇ ਚੱਲ ਰਹੇ ਪਾਇਦਾਨ 41 ਨੇ, 46 ਚਾਹੀਦੇ ਨੇ, ਉਹ ਕਿਸ ਤਰ੍ਹਾਂ
46 ਚਾਹੀਦੇ ਨੇ।
ਇਹ ਸਭ ਸਮਾਂ ਦੱਸੇਗਾ ਕਿ 41 ਚਾਹੀਦੀ ਹੈ ਕਿ 38 ਚਾਹੀਦੀ ਹੈ। ਇਹ ਤਾਂ ਗਿਣਤੀ ਦੇ ਮੁਤਾਬਕ ਹੋਣਾ ਕੰਮ, ਕੌਣ ਕਿਹਦੇ ਨਾਲ ਹੈ, ਉਹਨਾਂ ਕੋਲੇ ਕਿੰਨੀ ਹੈ, ਟੋਟਲ ਕਿੰਨੇ ਲੋਕ ਹੈ। ਮੈਨੂੰ ਲੱਗਦਾ ਕਿ ਅੱਜ ਸਾਨੂੰ ਬਹੁਮਤ ਹਾਸਲ ਕਰਨ ਲਈ ਜੋ ਫਿਗਰ ਚਾਹੀਦੀ ਹੈ ਉਹ ਸਾਡੇ ਕੋਲੇ ਹੈ। ਉਹ ਲੋਕ ਰੌਲਾ ਪਾਉਂਦੇ ਹੁੰਦੇ ਆ ਵੀ ਸਾਡੇ ਕੋਲੇ ਜੀ 34 ਹੈ ਜਾਂ 35 ਹੈ, ਜਿਹਨਾਂ ਕੋਲੇ ਬਹੁਮਤ ਨਹੀਂ ਹੁੰਦੀ। ਜਿਹਦੇ ਕੋਲੇ ਬਹੁਮਤ ਹੁੰਦੀ ਹੈ ਉਹ ਚੁੱਪ ਚਪੀਤੇ ਆਪਦਾ ਆਰਾਮ ਨਾਲ ਬੈਠੇ ਹੁੰਦੇ ਆ। ਸਾਡੇ ਕੋਲੇ ਮੈਨੂੰ ਲੱਗਦਾ ਕਿ ਬਹੁਮਤ ਹੈਗੀ ਔਰ ਮੇਅਰ ਬਾਬਾ ਜੀ ਦੀ ਕਿਰਪਾ ਦੇ ਨਾਲ ਅਸੀਂ
ਅੱਛਾ,
ਕਿੰਨਾ ਸਮਾਂ ਉਡੀਕ,
ਬਣਾਵਾਂਗੇ।
ਰਿਸਪੈਕਟਡ ਸਰ, ਪਰ ਇੱਕ
ਕਿੰਨਾ ਸਮਾਂ ਸਰ, ਸਿਰਫ last
Thank you.
ਸਵਾਲ ਹੈ ਕਿ
ਤੁਸੀਂ ਬਾਜਵਾ ਸਾਹਿਬ।
ਸਵਾਲ ਹੈ, ਕਿੰਨਾ ਸਮਾਂ ਉਡੀਕ ਕਰਨੀ ਪੈਗੀ ਹੋਰ ਸਰ?
ਬਾਜਵਾ ਸਾਹਿਬ, ਕੁਲਦੀਪ ਧਾਲੀਵਾਲ ਫਿਰ ਕਿਵੇਂ ਕਹਿ ਰਹੇ ਨੇ, ਬੜਕ ਮਾਰ ਰਹੇ ਨੇ ਕਿ ਸਾਡਾ ਮੇਅਰ ਹੀ ਬਣੂਗਾ?
ਫੜ ਲਓ, ਫੜਾ ਦੇ ਅਰਸ਼।
ਫੜਾ ਦੇ।
ਦੇਖੋ ਜੀ,
ਮੈਂ ਪਿੱਛੇ ਹੋ ਜਾਣਾ।
ਜੋ ਪ੍ਰਧਾਨ ਜੀ ਨੇ ਕਿਹਾ ਉਸ ਤੋਂ ਬਾਅਦ ਇਹ ਉਹੀ ਬੜ੍ਹਕ ਕੇ ਕੁਲਦੀਪ ਧਾਲੀਵਾਲ ਜਿਹੜੀ ਮਾਰ ਰਹੇ ਨੇ, ਜਿਹੜੀ ਉਹਨਾਂ ਪਾਰਲੀਮੈਂਟ 'ਚ ਮਾਰੀ ਸੀ।
ਹੂੰ
ਇੱਕ ਮਿੰਟ ਯਾਰ, ਪਾਰਲੀਮੈਂਟ 'ਚ ਬੜਕ ਮਾਰੀ, ਤੀਜੇ ਨੰਬਰ ਤੇ ਰਹੇ।
ਜੀ ਜੀ ਜੀ
ਪਾਰਲੀਮੈਂਟ 'ਚ ਬੜਕ ਮਾਰੀ ਉਹਨਾਂ ਦੇ ਲੀਡਰ ਭਗਵੰਤ ਮਾਨ ਨੇ, 13 ਦੀਆਂ 13 ਜਿੱਤਾਂਗੇ, 3 ਆਈਆਂ। ਪਾਰਲੀਮੈਂਟ 'ਚ ਬੜਕ ਮਾਰੀ ਆਪ ਨੇ, 92 ਸੀਟਾਂ ਤੋਂ 32 ਤੇ ਆ ਗਏ। ਪਾਰਲੀਮੈਂਟ 'ਚ ਬੜਕ ਮਾਰੀ ਆਪ ਨੇ, 42.5% ਵੋਟ ਤੋਂ 22 ਚੋਂ 26 ਤੇ ਆ ਗਏ। ਇਹਨਾਂ ਦੀਆਂ ਬੜਕਾਂ ਛੱਡੋ। ਇਹਨਾਂ ਦੇ ਜਦੋਂ ਇਹਨਾਂ ਦੇ ਵਿੱਚੋਂ ਜੋ ਸਬਜ਼ੀ ਬਣਨੀ ਹੈ ਨਾ, ਉਹਦੇ ਚੋਂ ਨਾ ਪਿਆਜ਼ ਨਿਕਲਣਾ, ਨਾ ਟਮਾਟਰ ਨਿਕਲਣਾ, ਕੁਝ ਨਹੀਂ ਨਿਕਲਣਾ, ਸੁੱਕੇ ਆਲੂ ਨਿਕਲਣੇ ਨੇ।
ਹੂੰ
ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਣੀ ਹੈ। ਤੁਸੀਂ ਥੋੜਾ ਜਿਹਾ ਆਰਾਮ ਨਾਲ ਵੇਖੋ, ਅੱਜ ਮੈਜੋਰਟੀ ਸਾਡੇ ਕੋਲ ਬੰਦੇ ਨੇ। ਅੱਜ ਤੋਂ 5-7 ਦਿਨ ਪਹਿਲੇ ਮੀਟਿੰਗ ਹੋਈ, ਉਦੋਂ ਮੈਜੋਰਟੀ ਸਾਡੇ ਕੋਲ ਸੀ। ਅਜੇ ਕੁਝ ਅਸੀਂ ਗੁਪਤ ਵੀ ਰੱਖੇ ਨੇ,
ਹੂੰ ਅੱਛਾ, ਉਹ ਪੱਤੇ ਕਦੋਂ ਖੋਲਨੇ ਆ?
ਉਹ ਜਦੋਂ ਵਕਤ ਆਏਗਾ ਤੁਹਾਨੂੰ ਕੱਢ ਕੇ ਦੱਸ।
ਕਦੋਂ ਪੱਤੇ ਖੁੱਲਣਗੇ ਜੀ? 50 ਦੀ ਗੱਲ ਆਖਰੀ ਸੀ ਵੀ 50 ਕੌਂਸਲਰ ਹੈਗੇ ਨੇ ਨਾਲ।
ਤੁਸੀਂ ਮੇਰੀ ਗੱਲ ਸੁਣ, ਅਜੇ ਨੋਟੀਫਿਕੇਸ਼ਨ ਤੇ ਹੋ ਲੈਣ ਦਿਓ। ਮੈਂ ਕੁਲਦੀਪ ਧਾਲੀਵਾਲ ਨੂੰ ਕਹਿੰਦਾ ਪਹਿਲੇ ਨੋਟੀਫਾਈ ਤੇ ਕਰਾ। ਉਹਦਾ ਮਤਲਬ ਬੰਦੇ ਇਹਨਾਂ ਕੋਲ ਹੈ ਨਹੀਂ, ਤਾਂ ਹੀ ਨੋਟੀਫਿਕੇਸ਼ਨ ਨਹੀਂ ਹੋ ਰਹੀ।
ਅੱਛਾ, ਬੰਦੇ ਤੇ ਤੋੜ ਰਹੇ ਨੇ ਜੀ।
ਬਾਕੀ ਸ਼ਹਿਰਾਂ ਦੀ ਨੋਟੀਫਿਕੇਸ਼ਨ ਕਿਉਂ ਹੋਈ? ਉਹਦਾ ਮਤਲਬ ਜਿੱਥੇ ਇਹਨਾਂ ਦਾ ਤੰਤਰ ਚੱਲ ਗਿਆ, ਪੁਲਿਸ ਦਾ ਤੰਤਰ, ਪੈਸੇ ਦਾ ਤੰਤਰ ਜਿੱਥੇ ਚੱਲਿਆ ਉੱਥੇ ਕਰ ਲਿਆ, ਇੱਥੇ ਤੰਤਰ ਨਹੀਂ ਚੱਲ ਰਿਹਾ।
ਹੂੰ
ਇਹ ਗੁਰੂ ਦੀ ਨਗਰੀ, ਇੱਥੇ ਚੱਲਣਾ ਵੀ।
ਹੂੰ ਅੱਛਾ, ਤੇ ਜਿਹੜੇ ਹੁਣ ਭਗਵੰਤ ਮਾਨ ਜਿਹੜੇ ਨੇ ਦਿੱਲੀ ਇਲੈਕਸ਼ਨ 'ਚ ਬਿਜ਼ੀ ਹੋ ਗਏ ਨੇ, ਸਟੇਟ ਤੋਂ ਬਾਹਰ ਹੀ ਨੇ ਇੱਕ ਤਰ੍ਹਾਂ ਦਾ, ਕੀ ਕਹਿਣਾ ਚਾਹੋਗੇ?
ਇਹ ਦੇਸ਼ ਚੋਂ ਬਾਹਰ ਨੇ, ਸਟੇਟ ਚੋਂ ਬਾਹਰ ਨੇ। ਤੁਹਾਨੂੰ ਕਿਸ ਪਤਾ ਦਿੱਲੀ ਨੂੰ ਤੇ ਮੈਲਬਨ ਬੈਠੇ ਨੇ, ਮਿਲੇ ਤੁਹਾਨੂੰ?
ਨਹੀਂ ਆ ਗਏ ਦਿੱਲੀ ਇਲੈਕਸ਼ਨਾਂ ਦੇ ਵਿੱਚ ਕੈਂਪੇਨ ਨਹੀਂ, ਕੈਂਪੇਨ ਕਰ ਰਹੇ ਨੇ ਜੀ।
ਤੁਸੀਂ ਸੁਣ ਹੀ ਰਹੇ ਹੋ ਨਾ।
ਹੂੰ
ਇਹ ਤਾਂ ਸਾਰਾ ਜਿਹੜਾ ਸੋਸ਼ਲ ਮੀਡੀਆ ਦਾ ਕਮਾਲ ਹੀ ਹੈ, ਤੇ ਮੈਲਬਨ ਬੈਠਾ
ਅੱਛਾ, ਇੱਕ ਸਵਾਲ ਹੈ ਜੀ, ਲਾਅ ਐਂਡ ਆਰਡਰ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ, ਜਿਸ ਤਰ੍ਹਾਂ ਬੰਬਿੰਗ ਥਾਣਿਆਂ ਦੇ ਉੱਤੇ ਬੀਤੀ ਰਾਤ ਵੀ ਅੰਮ੍ਰਿਤਸਰ 'ਚ ਹੋਈ ਹੈ, ਇਹਦੇ ਤੇ ਕੀ
ਗੱਲ ਵੀ ਹੋਈ।
ਅੱਜ ਇੱਕ ਬੰਦਾ ਵੀ ਮਰ ਗਿਆ ਜੀ।
ਕਹਿਣਾ ਚਾਹੋਗੇ ਕਿ ਇਸ ਤਰੀਕੇ ਦੀ ਇਹ ਹਾਲਾਤ ਨੇ, ਕਿਵੇਂ ਇਹਨੂੰ ਮੈਨੇਜ ਕਿਵੇਂ ਕੀਤਾ ਜਾਏਗਾ?
ਇਹਨਾਂ ਨੂੰ ਮੈਨੇਜ, ਇਹਨਾਂ ਨੂੰ ਗਲੋਂ ਲਾਹ ਕੇ ਕੀਤਾ ਜਾ ਸਕਦਾ।
ਭਗਵੰਤ ਨੂੰ ਗਲੋਂ ਲਾਹਣਾ ਪਏਗਾ, ਆਪ ਨੂੰ ਗਲੋਂ ਲਾਹਣਾ ਪਏਗਾ ਤੇ ਮੈਨੇਜ ਕਰਾਂਗੇ। ਅਸੀਂ ਕੀਤਾ ਸੀ ਕਿ ਨਹੀਂ ਜੀ? ਜਦੋਂ ਕਾਲੀਆਂ ਹਨੇਰੀਆਂ ਰਾਤਾਂ ਪੰਜਾਬ 'ਚ ਚੱਲੀਆਂ ਨੇ, ਕਿਹਨੇ ਮੈਨੇਜ ਕੀਤਾ ਪੰਜਾਬ? ਭੰਗੜੇ ਤੇ ਗਿੱਧੇ ਕਿਹਨੇ ਪਵਾਉਣੇ ਸ਼ੁਰੂ ਕੀਤੇ? ਕਾਂਗਰਸ ਨੇ।
ਪਰ ਉਹ ਕਹਿੰਦੇ ਰੰਗਲਾ,
ਹੁਣ ਵੀ ਗੈਂਗਸਟਰਸ ਤੇ ਨਸ਼ੇ ਦਾ ਕੰਮ ਅਸੀਂ ਹੀ ਖਤਮ ਕਰਾਂਗੇ।
ਉਹ ਕਹਿੰਦੇ ਰੰਗਲਾ ਪੰਜਾਬ
ਉਹ ਕਹਿੰਦੇ ਰੰਗਲਾ ਪੰਜਾਬ ਅਸੀਂ ਬਣਾ
ਬਾਜਵਾ ਸਾਹਿਬ, ਬੀਤੇ
ਬਣਾਵਾਂਗੇ।
ਰਹੇ ਹਾਂ।
ਕੱਲ ਜਿਹੜਾ ਬਲਾਸਟ,
ਇਹ ਰੰਗਲਾ ਘੱਟ ਤੇ ਕੰਗਲਾ ਬਹੁਤ ਹੈ।
ਬਾਜਵਾ ਸਾਹਿਬ, ਜਿਹੜਾ ਬੀਤੇ ਕੱਲ ਬਲਾਸਟ ਹੋਇਆ, ਪੁਲਿਸ ਕਹਿ ਰਹੀ ਹੈ ਕਿ ਇਹ ਰੇਡੀਏਟਰ ਫਟਿਆ ਜੀ, ਪਿੱਛੇ
ਬਸ ਬਸ,
ਰੇਡੀਏਸ਼ਨ ਫਟ ਗਿਆ।
ਕਿਹਾ ਸੀਗਾ ਟਾਇਰ ਫਟ ਗਿਆ, ਪਰ ਦੂਜੇ ਪਾਸੇ ਫਿਰ ਗ੍ਰਿਫਤਾਰੀਆਂ ਵੀ ਕਰਦੇ ਨੇ।
ਪੁਲਿਸ ਇਸ ਤਰ੍ਹਾਂ ਦੇ ਕੰਮ ਕਿਉਂ ਕਰ ਰਹੀ ਹੈ? ਕਿਉਂਕਿ ਮੰਨਣ ਨੂੰ ਤਿਆਰ ਨਹੀਂ ਹੈ।
ਤੁਸੀਂ ਗੱਲ ਸੁਣ ਲਓ, ਜਿੰਨੇ ਪੁਲਿਸ ਸਟੇਸ਼ਨਾਂ ਤੇ ਹੋਇਆ, ਕਿਤੇ ਟਾਇਰ ਦੱਸ ਦਿੰਦੇ ਨੇ, ਕਿਤੇ ਰੇਡੀਏਟਰ ਦੱਸ ਦਿੰਦੇ ਨੇ। ਬੇਸਿਕਲੀ ਤਾਂ ਲਾਅ ਐਂਡ ਆਰਡਰ ਆਪਣੇ ਇਹਨਾਂ ਦੇ ਪੱਲੇ ਹੀ ਕੁਝ ਨਹੀਂ ਹੈ ਜੀ, ਇਹਨਾਂ ਦੇ ਪੱਲੇ ਹੀ ਕੁਝ ਨਹੀਂ, ਕਿਉਂਕਿ ਜਿਹੜਾ ਰਾਜ ਕਰਨ ਵਾਲਾ ਹੈ, ਜਿਹੜਾ ਚੀਫ ਮਿਨਿਸਟਰ ਹੈ, ਉਹ ਖੁਦ 2:30 ਵਜੇ ਸਿਰ ਸੁੱਟ ਗਿਆ ਹੁੰਦਾ ਜੀ। ਹਾਂਜੀ, ਬਸ ਮਿਹਰਬਾਨੀ, thank
ਠੀਕ
Thank you, thank you
you.
ਹੈ, thank.
sir, thank you.